ਗੁਰੂ ਜਦੋਂ ਬਚਨ ਦਿੰਦੇ ਨੇ, ਬਚਨ ਵਿੱਚ ਕਮਾਈ ਦਿੰਦੇ ਆ। ਫਿਰ ਬੇਨਤੀ ਹੈ, ਕਈ ਵਾਰੀ ਮਨ ਚ ਆਏਗਾ ਜੀ ਕਮਾਈ ਕਿਵੇਂ ਦਿੰਦੇ ਆ? ਮਹਾਰਾਜ ਨੇ ਇਹ ਜ਼ਫਰਨਾਮੇ 'ਚ ਜ਼ਿਕਰ ਕੀਤਾ ਸਾਰੀ ਚਮਕੌਰ ਦੀ ਦਾਸਤਾਨ ਦਾ, ਸਾਰਾ ਦੱਸਿਆ। ਉਸ ਵਿੱਚ ਤਾਂ ਇੱਥੋਂ ਤੱਕ ਆ, ਔਰੰਗਜ਼ੇਬ ਚੰਦਰਮਾ ਨਿਕਲਣ ਤੋਂ ਪਹਿਲਾਂ ਇਸ ਤਰ੍ਹਾਂ ਸਿਰ ਖਿਲਰੇ ਪਏ ਸਨ ਤੇਰੀਆਂ ਫੌਜਾਂ ਦੇ, ਜਿਵੇਂ ਮਾਨੋ ਖਿੱਦੂ ਖੁੰਡੀਆਂ ਖਿਲਰੀਆਂ ਮੈਦਾਨ ਵਿੱਚ ਪਈਆਂ ਹੋਣ, ਖਿਲਰੇ ਪਏ ਸਨ। ਇੱਥੇ ਤੀਰ ਚਲਾਏ, ਪਰ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਚੱਲੇ, ਪੰਜ ਤੀਰ ਦਿੱਤੇ ਨਾ, ਤੇ ਪੱਥਰ ਦਿਲ ਤਾਂ ਕਹੂਗਾ ਜੀ ਇਹ ਤੀਰ ਤਾਂ ਚਮਕੌਰ ਸਾਹਿਬ ਵੀ ਚਲਾਏ ਸਨ, ਹੈਂ ਇਹ ਪੰਜ ਤੀਰ ਕੀ ਕਰ ਦੇਣਗੇ? ਮੈਂ ਇੱਕ ਦਿਨ ਬੇਨਤੀ ਕੀਤੀ ਸੀ, ਬਾਕੀ ਲੜਾਈਆਂ ਸਾਰੀਆਂ ਡਿਫੈਂਸਲੈਸ ਸਨ। ਮਹਾਰਾਜ ਨੇ ਕਿਹਾ ਤੁਸਾਂ ਪਹਿਲ ਕੀਤੀ, ਤੁਸਾਂ ਸ਼ੁਰੂਆਤ ਕੀਤੀ, ਚਮਕੌਰ ਤੋਂ ਬਾਅਦ ਹੁਣ ਮੈਂ ਸ਼ੁਰੂ ਕਰਾਂਗਾ, ਦੇਖੀ ਯਾਦ ਰੱਖੀ ਮੈਂ ਜੜ੍ਹਾਂ ਪੱਟ ਕੇ ਰੱਖ ਦੇਵਾਂਗਾ। ਯਾਦ ਰੱਖਿਓ, ਉੱਥੋਂ ਕੀਤੀ ਸ਼ੁਰੂਆਤ, ਪੰਜ ਤੀਰ ਦਿੱਤੇ। ਅਸੀਂ ਸਾਰੇ ਸਭ ਆਪ ਸਭ ਸਟੇਜ ਤੋਂ ਪੰਜ ਤੀਰ ਦਿੱਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ, ਸਿੰਘ ਦਿੱਤੇ, ਨਿਸ਼ਾਨ ਸਾਹਿਬ ਦਿੱਤਾ। ਉਹ ਗੁਰਮੁਖੋ ਪੰਜ ਤੀਰ ਮੈਟਰ ਨਹੀਂ, ਉਹਨਾਂ ਪੰਜਾਂ ਤੀਰਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਦਾ ਤੇਜ ਪ੍ਰਤਾਪ ਤੇ ਕਮਾਈ ਪਈ ਹੋਈ ਹੈ। ਜੇ ਸ਼ਸਤਰਾਂ ਵਿੱਚ ਗੁਰੂ ਦੀ ਕਮਾਈ ਵਰਤਦੀ ਏ ਤੇ ਵਾਹਿਗੁਰੂ ਸ਼ਬਦ ਪੰਜ ਪਿਆਰੇ ਦਿੰਦੇ ਨੇ, ਉਹਦੇ ਵਿੱਚ ਗੁਰੂ ਗੋਬਿੰਦ ਸਿੰਘ ਵਰਤਦਾ ਹੈ। ਉਹ ਨਾਮ ਫਲੀਭੂਤ ਹੁੰਦਾ। ਪੰਜ ਤੀਰ ਹੀ ਸਨ ਨਾ ਜੀ, ਉਹਨਾਂ ਨੇ 800 ਸਾਲ ਦੀ 700 ਸਾਲ ਦੀ ਹਕੂਮਤ ਦੀਆਂ ਜੜ੍ਹਾਂ ਪੱਟ ਦਿੱਤੀਆਂ। ਕੇਵਲ ਤੀਰ ਨਹੀਂ, ਗੁਰੂ ਦਾ ਤੇਜ ਪ੍ਰਤਾਪ ਹੈ। ਵਾਹਿਗੁਰੂ ਗੁਰਮੰਤਰ ਚਾਰ ਅੱਖਰ ਨਹੀਂ, ਇਸ ਵਿੱਚ ਗੁਰੂ ਨਾਨਕ ਸਾਹਿਬ ਦੀ ਆਪਣੀ ਕਮਾਈ ਹੈ। ਤਾਂ ਹੀ ਭਾਈ ਸਾਹਿਬ ਨੇ ਲਿਖਿਆ, ਗੁਰਦਾਸ ਸਾਹਿਬ ਜੀ ਨੇ, ਸਤ ਰੂਪ ਸਤ ਨਾਮ ਕਰ ਸਤਿਗੁਰ ਨਾਨਕ ਦੇਉ ਜਪਾਇਆ, ਧਰਮਸ਼ਾਲ ਕਰਤਾਰਪੁਰ ਸਾਧ ਸੰਗਤ ਸੱਚਖੰਡ ਵਸਾਇਆ। ਅੱਗੇ ਕਹਿੰਦੇ ਵਾਹਿਗੁਰੂ ਗੁਰ ਸ਼ਬਦ ਸੁਣਾਇਆ। ਇਹ ਹਜ਼ੂਰ, ਮੈਂ ਤਾਂ ਵਾਹਿਗੁਰੂ ਗੁਰਮੰਤਰ ਤੇ ਜ਼ੋਰ ਦੇ ਰਿਹਾ ਜੋ ਗੁਰਮਤਿ ਨੇ। ਹਜ਼ੂਰ ਨੇ ਕਿਹਾ ਇਹ ਭੇਦ ਸਿਰਫ ਗੁਰੂ ਦੱਸਦਾ ਹੈ। ਜਦੋਂ ਗੁਰੂ ਨਾਮ ਦਿੰਦਾ ਹੈ, ਗੁਰੂ ਭੇਦ ਦੱਸਦਾ ਹੈ ਤੇ ਗੁਰੂ ਆਪਣੀ ਬਖਸ਼ੀਸ਼ ਦਿੰਦਾ ਹੈ। ਭੂਲੇ ਮਾਰਗ ਜਿਹਨੇ ਬਤਾਇਆ, ਐਸਾ ਗੁਰੂ ਵਡਭਾਗੀ ਪਾਇਆ। ਸਿਮਰ ਮਨਾ RAM ਨਾਮ ਚਿਤਾਰੈ, ਬਸ ਰਹਿ ਹਿਰਦੇ ਗੁਰ ਚਰਨ ਪਿਆਰੇ। ਕਾਮ ਕ੍ਰੋਧ ਲੋਭ ਮੋਹ ਮਨ ਲੀਨਾ, ਬੰਧਨ ਕਾਟ ਮੁਕਤ ਗੁਰ ਕੀਨਾ। ਦੁਖ ਸੁਖ ਕਰਤ ਜਨਮ ਫੁਨ ਮੁਵਾ, ਚਰਨ ਕਮਲ ਗੁਰ ਆਸ਼ਰਮ ਦੀਆ। ਅਗਨ ਸਾਗਰ ਬੂਦ ਸੰਸਾਰਾ, ਨਾਨਕ ਬਾਹ ਪਕੜ ਸਤਿਗੁਰ ਤਾਰ। ਵੇਖੋ ਇੱਕ ਇੱਕ ਹਰ ਤੁਕ ਚ ਗੁਰੂ ਆਇਆ, ਬਾਹ ਪਕੜ ਸਤਿਗੁਰ ਨਿਸਤਾਰਾ। ਗੁਰਮੁਖੋ ਕਲ ਮੈਂ ਮੁਕਤ ਨਾਮ ਤੇ ਪਾਵਤ, ਨਾਮ ਤੈਨੂੰ ਮੁਕਤ ਕਰੇਗਾ ਵਾਸ਼ਨਾ ਤੋਂ, ਨਾਮ ਮੁਕਤ ਕਰੇਗਾ ਜਨਮ ਮਰਨ ਤੋਂ, ਪਰ ਆਪਣੀ ਮਰਜ਼ੀ ਨਾ ਕਰੀ।
ਮਨਮੁਖ ਭਗਤ ਕਰੈ ਬਿਨ ਸਤਿਗੁਰ, ਬਿਨ ਸਤਿਗੁਰ ਭਗਤ ਨਾ ਹੋਈ ਰਾਮ। ਗੁਰ ਯਹ ਭੇਦ ਬਤਾਵੈ, ਗੁਰੂ ਇਹ ਭੇਦ ਦੱਸਦਾ ਹੈ, ਗੁਰੂ ਇਹ ਬਖਸ਼ਿਸ਼ ਕਰਦਾ। ਅਖੀਰ ਤੇ ਮਹਾਰਾਜ ਫਿਰ ਜਿਹੜਾ ਜਪੇਗਾ ਨਾਮ, ਆਪ ਸਾਰੀ ਲੜੀ ਅਨੁਸਾਰ ਜੀ ਕਥਾ ਕਰੀਏ ਤੇ ਜਿਹੜਾ ਨਾਮ ਜਪੇਗਾ, ਸਤਿਗੁਰੂ ਕਹਿੰਦੇ ਨੇ ਕਹੋ ਨਾਨਕ ਸੋਈ ਨਰ ਗਰੂਆ। ਇਹ ਬੇਨਤੀ ਹੈ, ਇਹ ਗੁਰੂ ਗ੍ਰੰਥ ਸਾਹਿਬ ਵਿੱਚ ਜਿੱਥੇ ਗੁਰੂ ਸ਼ਬਦ ਹੁੰਦਾ, ਗਰੂ ਗਰੂਆ ਇਹ ਇੱਕ ਭੱਟਾਂ ਦਾ ਬਚਨ ਹੈ। ਗੁਰੂ ਮੁਖ ਦੇਖ ਗਰੂ, ਉਹ ਉਹੀ ਸ਼ਬਦ ਹੈ। ਗੁਰੂ ਮੁਖ ਦੇਖ ਗਰੂ, ਗਰੂ ਲਫ਼ਜ਼ ਗੌਰਵ, ਪ੍ਰਭਾਵਸ਼ਾਲੀ, ਸਿੱਧੇ ਪੰਜਾਬੀ ਚ ਅਰਥ ਕਰਾਂ ਵੱਡਾ, ਉੱਚਾ, ਹਉਮੈ ਵਾਲਾ ਉੱਚਾ ਨਹੀਂ। ਕਹੋ ਨਾਨਕ ਸੋਈ ਨਰ ਗਰੂਆ, ਉਹ ਹੀ ਬੰਦਾ ਸਭ ਤੋਂ ਉੱਚਾ ਵੱਡਾ ਹੈ। ਕੌਣ? ਜੋ ਪ੍ਰਭ ਕੇ ਗੁਣ ਗਾਵੇ। ਜਿਹੜਾ ਰੱਬ ਦੇ ਗੁਣ ਗਾਉਂਦਾ ਉਦੋਂ ਵੱਡਾ ਕੋਈ ਨਹੀਂ। ਗੁਰੂ ਗ੍ਰੰਥ ਸਾਹਿਬ ਨੇ ਜਿਨ੍ਹਾਂ ਨੂੰ ਜਾਤੀ ਦੇ ਆਧਾਰ ਤੇ ਨੀਚ ਕਿਹਾ, ਗੁਰੂ ਗ੍ਰੰਥ ਸਾਹਿਬ ਨੇ ਵੱਡਿਆਂ ਕਿਹਾ। ਆ ਗਰਵੇ ਨੇ, ਕਿਹੜੇ ਗਰਵਾ? ਨੀਚ ਜਾਤ ਹਰ ਜਪਤਿਆਂ ਊਤਮ ਪਦਵੀ ਪਾਏ, ਪੁੱਛੋ ਬਿਦਰ ਦਾਸੀ ਸੁਤੈ ਕਿਸ਼ਨ ਉਤਰਿਆ ਘਰ ਜਿਸ ਜਾਏ, ਰਵਿਦਾਸ ਚਮਾਰ ਉਸਤਤ ਕਰੇ ਹਰ ਕੀਰਤ ਨਿਮਖ ਗਾਏ, ਪਤਤ ਜਾਤ ਊਤਮ ਭਇਆ ਸੋਈ ਨਰ ਗਰੂਆ, ਪਤਤ ਜਾਤ ਊਤਮ ਭਇਆ ਚਾਰ ਵਰਨ ਪਏ ਪਗ ਆਏ। ਮਹਾਰਾਜ ਕਹਿੰਦੇ ਨੇ ਇਸ ਨਾਮ ਚ ਇੰਨੀ ਤਾਕਤ ਏ। ਹਾਂ, ਨਾਮ ਵੱਡਾ ਕਰਦਾ, ਸੁਰਤ ਉੱਚੀ ਕਰ ਦਿੰਦਾ, ਮੱਤ ਉੱਚੀ ਕਰ ਦਿੰਦਾ, ਮਨ ਨੂੰ ਐ ਨੀਵਾਂ ਕਰਕੇ ਰੱਖ ਦਿੰਦਾ।